ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਸਾਰੇ ਠੀਕ ਠਾਕ ਹੋ? ਤੇ ਅੱਜ ਫੇਰ ਚਲਾਉਣ ਲੱਗੇ ਆ ਕਰਤਾਰ। ਕਰਤੀ ਕਰਮ ਵਾਲੀ ਕਰਤਾਰ ਚਾਲੂ। ਗੁਰਦਿਆਲ ਚੱਲਣ ਦੀ ਪਿੰਡ ਹੀ। ਇੱਥੇ ਵੱਢਣੇ ਅੱਜ ਦਸ ਵੀਹ ਕਿੱਲੇ ਥਾਂ ਵੱਢਣਾ ਕੋਟਲੀ। ਸਾਰਾ ਹੀ ਖਲੋਤਾ ਥਾਂ ਵੇ, ਟਿੱਬੀਆਂ ਕਈ ਕਈ ਡਿੱਗੀਆਂ ਡਿੱਗੀਆਂ ਚ ਕਰਮਾਂ ਵਾਲੀ ਇਹੋ ਹੀ ਲਿਆਉਂਦੇ, ਉਹਨੂੰ ਖਲੋਤੇ ਖਲੋਤੇ ਹੀ ਰੱਖਿਆ। ਇਹ ਵੀ ਤੁਰੀ ਤਰੀ ਜਾਂਦੀ ਡਿੱਗੇ ਡੁੱਗੇ ਚ। ਉਹ ਗਈ ਪੰਪ ਤੇ ਤੇਲ ਪਾਉਣ ਤੇ ਉਹ ਵੀ ਚੱਲਣ ਲੱਗੀ ਮੋਹਲੇ ਗਏ। ਇੱਕ ਆਪਣਾ ਟਰਾਲਾ ਖੜਿਆ ਉਹਨਾਂ ਵੀਰ ਉਹਨਾਂ ਨੇ ਤੇ ਇੱਕ ਉਹਨਾਂ ਆਪਣਾ ਭਰਨਾ, ਦੋ ਟਰਾਲੇ ਭਰ ਕੇ, ਤਿੰਨ ਟਰਾਲੇ ਭਰ ਕੇ ਉਹ ਵੀ ਇੱਥੇ ਆਏ ਨਹੀਂ ਆ ਕੋਟਲੀ। ਕੱਲ ਛੁੱਟੀ ਨਹੀਂ, ਅੱਜ ਮੰਡੀ ਛੁੱਟੀ ਨਾ ਤੇ ਕੱਲ ਮਸ਼ੀਨਾਂ ਖਲੋ ਗਈਆਂ ਤੇ ਹੁਣ ਅੱਜ ਫੇਰ ਪੂਰੀ ਦੇਖਿਆ। ਅੱਜ ਨਾਲ ਦੇ ਸਾਡੇ ਵੀ ਆਂਦੇ ਵੱਢੋ ਥਾਂ, ਅਸੀਂ ਅੱਜ ਤੇ ਟਾਈਮ ਨਹੀਂ ਲੱਗਣਾ, ਹੁਣ ਵੇਖਾਂਗੇ ਛੁੱਟੀ ਵਾਲੇ ਦਿਨ ਫੇਰ। ਚੈੱਕ ਕਰੋ ਇਧਰ, ਮਨਾ ਕਲਾਕੇ ਕੱਢੀ ਜਾਂਦੀ ਕਰਤਾਰੋ ਸਾਡੀ। ਆਹੀ ਜੋ ਤੁਰੀ ਆਉਂਦੀ ਵੇਲਾ ਡਿੱਗਾ ਆਹ ਪੂਰਾ ਨਹੀਂ ਥੱਲੇ ਲੱਗਾ ਨਾ।
ਹੂੰ।
ਹੋਰ ਫਿਰ ਸੂਤਰਿਆ ਆਹ ਹੱਥ ਤੇ ਕੀ ਲਾਇਆ, ਇਹਦਾ ਫਾਇਦਾ ਦੱਸ ਕੀ ਆ?
ਪੂਰੀ ਪੂਰੀ ਸ਼ੂਗਰ। ਹੈਂ?
ਇਹਦਾ ਫਾਇਦਾ ਕੀ ਆ ਹੱਥ ਤੇ?
ਇਹਦੇ ਨਾਲ ਸ਼ੂਗਰ ਕੰਟਰੋਲ ਹੁੰਦੀ।
ਸ਼ੂਗਰ ਕੰਟਰੋਲ ਆਂਦਾ ਹੁੰਦੀ ਆ, ਹੁੰਦੀ ਹੋਊਗੀ। ਮੇਰਾ ਵੀਰ ਦੱਸਿਓ ਕਮੈਂਟ ਕਰਕੇ ਜੇ ਆਹ ਪੁਰਜੇ ਨਾਲ ਜੇ ਸ਼ੂਗਰ ਕੰਟਰੋਲ ਹੁੰਦੀ ਹੋਊ। ਇਹਨੇ ਬੜੇ ਦਿਨਾਂ ਦਾ ਵਕਤ ਨੂੰ ਪੜਿਆ ਸੀ ਤੇ ਆਂਦਾ ਆਨਲਾਈਨ ਮੰਗਾ ਕੇ ਦੇ, ਕੱਲ ਆ ਗਿਆ ਸੀ ਤੇ ਆਂਦਾ ਸ਼ੂਗਰ ਕੰਟਰੋਲ ਦੇ। ਆ ਟਰਾਲਾ ਵੇਖੋ ਕਿੱਡਾ ਤਗੜਾ, ਚੈੱਕ ਕਰੋ ਇੱਧਰ, ਅਠਾਰਾਂ ਵੀਹ ਫੁੱਟ ਟਰਾਲਾ ਜੇ। ਆਣਾ ਇਹਨਾਂ ਦੇ ਭਰਨੇ ਤਿੰਨ ਟਰਾਲੇ। ਵੱਢਣ ਡਿੱਗਾ ਹੀ ਡਏ ਆ, ਇੱਧਰ ਨੂੰ ਵੀ ਡਿੱਗਾ, ਉਧਰ ਨੂੰ ਵੀ ਡਿੱਗਾ। ਚੈੱਕ ਕਰੋ ਵੀਹ ਫੁੱਟ ਟਰਾਲਾ, ਬੜੀ ਲੰਬਾਈ ਬਣ ਜਾਂਦੀ ਹੈ। ਚੈੱਕ ਕਰੋ ਕਿੱਦਾਂ ਘੈਂਟ ਪੂਰੇ। ਅਠਾਰਾਂ ਫੁੱਟ ਟਰਾਲਾ ਭਰ ਤੇ ਲਿਆ ਸੀ, ਕੁੰਡਾ ਕੋਈ ਵੀ ਨਹੀਂ ਬੰਦ ਕੀਤਾ, ਇੱਕ ਆ ਵੀ ਨਹੀਂ ਬੰਦ ਹੋਇਆ,
ਓਏ ਨਹੀਂ, ਇੱਕ ਲੱਗਾ ਡਾ ਕੁੰਡਾ, ਕੋਈ ਪਰਵਾਹ ਹੀ ਨਹੀਂ ਪਾਪਾ।
ਆ ਵੀ ਨਹੀਂ ਕੀਤਾ ਬੰਦ,
ਹਾਂ ਪਾਪਾ, ਇੱਕ ਲੱਗਾ ਕੁੰਡਾ, ਪਰਵਾਹ ਹੀ ਨਹੀਂ।
ਆ ਇੱਕ ਬੰਦ ਹੀ ਸਿਰਫ, ਆ ਵੀ ਨਹੀਂ ਬੰਦ।
ਆਹ ਕੋਈ ਚੱਕਰ ਹੀ ਨਹੀਂ। ਸਹੀ ਕੀਤੀਆਂ ਹੀ ਨਹੀਂ ਤੁਸੀਂ।
ਇਹਨਾਂ ਵੇਖਿਆ ਹੀ ਨਹੀਂ ਪਹਿਲਾਂ।
ਆਹ ਇਹ ਇੱਥੇ ਹੁਣ
ਹੁਣ ਉਹ ਲੋਡਰ ਲਿਆਂਦਾ, ਉਹਦੇ ਨਾਲ ਲਾਉਣ ਲੱਗੇ ਆ।
ਨਹੀਂ ਕੋਈ।
ਨਹੀਂ ਲੰਘ ਜਾਣਾ ਲਾਗੋਂ ਦੀ, ਲੋਡਰ ਦੇ ਲਾਗੋਂ ਦੀ।
ਓਏ ਸਿੱਧਾ ਲੈ ਪਿਓ।
ਆਤੀਆਂ ਭਗਵਾਨੇ ਪੈਂਦਾ, ਪਤਾ ਨਹੀਂ ਕੀ ਖਾਂਦੇ ਆ, ਕੀ ਖਾਦਾ ਸੀ ਪਹਿਲਾਂ ਸਵੇਰੇ ਸਵੇਰੇ ਜਵਾਨਾ ਡਾਲਾ ਹੀ ਨਹੀਂ ਬੰਦ ਕੀਤਾ। ਉਹ ਲਾਤੇ ਹੁਣ ਪਿੰਨਾ ਪੁੰਨਾ ਵੀਰਾਂ ਨੇ, ਆ ਲੋਡਰ ਲਿਆ ਕੇ ਸਪੈਸ਼ਲ। ਚਲੋ ਖੜੋ ਬਾਪੂ ਲਾਲ ਪਰਨੇ ਵਾਲੇ ਦੇ, ਕਿੱਥੇ ਪੈਲੀ ਉਹਦੀ?
ਬਾਪੂ ਦੀ ਆਹ ਪੈਲੀ ਲਾਲ ਬੰਨੇ।
ਨਹੀਂ ਉਧਰੋਂ ਕਿੱਲਾ ਆਂਦਾ ਸੀ ਵੱਢਣਾ ਖਲੋਤਾ ਖਲੋਤਾ।
ਆਹ ਫਿਰ ਵੱਢਣਾ ਸਾਹਮਣਾ।
ਅਠਾਰਾਂ ਫੁੱਟਾ ਭਰ ਕੇ ਤੋਰਤਾ ਜੇ ਇੱਕ, ਹੁਣ ਦੋ ਭਰਨੇ ਜੇ ਦੂਜੇ ਵੀਰਾਂ ਦੇ।
ਭਰਤਾ ਫਿਰ ਇੱਕ ਹੋਰ ਟਰਾਲਾ। ਗੁਰਦਿਆਲ ਚੱਲਣ ਦੀ ਮੋਹਲੇ ਗਏ, ਉਹਨੇ ਉੱਥੇ ਤਿੰਨ ਟਰਾਲੇ ਉੱਥੇ ਭਰਤੇ ਆ, ਇੱਕ ਸਾਡੇ ਵਾਲਾ ਤੇ ਦੋ ਉਹਨਾਂ ਦੇ ਆਪਣੇ ਆ ਚੱਕ ਵਾਲਿਆਂ ਦੇ ਡੇਰੇ ਤੇ ਟਰਾਲੇ, ਤਿੰਨ ਟਰਾਲੇ ਉਹਨੇ ਭਰਤੇ ਆ। ਤੇ ਇੱਥੇ ਭਰਿਆ ਸੀ ਇੱਕ ਪਹਿਲਾਂ ਅਠਾਰਾਂ ਸੱਤ ਦਾ, ਹੁਣ ਚੌਦਾਂ ਸੱਤ ਦੇ ਦੀ ਬੋਦੀ ਲਾਤੀ ਆ, ਹੁਣ ਫੇਰ ਇੱਕ ਹੋਰ ਭਰਨਾ। ਕਿੱਦਾਂ ਅੰਕਲ?
ਦੂਜੀ ਵਾਰੀ ਤੁਸੀਂ ਕਮੈਨ ਲੈ ਕੇ ਆਉਣੀ ਆ, ਦੋ ਟਰਾਲੇ ਚੌ ਥੋੜੀ ਕੱਢਦੀ।
ਅੱਛਾ।
ਉਹ ਨਹੀਂ ਕੱਢਦੀ।
ਚਲੋ ਠੀਕ ਹੈ, ਕੋਈ ਨਹੀਂ।
ਤਿੰਨ ਕਿੱਲੇ ਤੁੰਨ ਕੇ ਪਏ ਨੇ।
ਆਹਾ, ਪੂਰੇ ਤਿੰਨ ਕਿੱਲੇ ਪੈ ਗਏ ਹੋਣੇ ਹਨਾ। ਉਹ ਡਿੱਗਾ ਡਿੱਗਾ ਵੱਢਿਆ ਗਿਆ।
ਸਾਰਾ ਤਿੰਨ ਦੋ ਕਿੱਲੇ ਦੋ ਕਿੱਲੇ ਆ।
ਚੈੱਕ ਕਰੋ, ਤੀਜਾ ਟਰਾਲਾ ਭਰਨ ਲੱਗੇ ਫੇਰ। ਕਿੱਦਾਂ ਘੈਂਟ ਪੂਰੇ ਕਰੋ। ਚਲੋ, ਟਾਈਮ ਵੱਜ ਗਏ, ਪੰਜ ਵੱਜ ਗਏ ਆ। ਕਿਆ ਹੋ ਗਿਆ ਭਈਆ? ਇਹ ਬਬੜਾ ਬੈਲਟ ਲੱਤ ਗਈ ਇਹਦੀ, ਉਹ ਪਿੱਛੋਂ ਵੀ ਲੱਤ ਗਈ, ਲੀਵਰ ਕੱਟ ਕੇ ਚੜਾ ਲਓ ਯਾਰ। ਆ ਗਈ ਆਪਣੀ ਗੁਰਦਿਆਲ, ਇਹ ਚੱਲੇ ਘਰ, ਆਪਾਂ ਚੱਲੇ ਆ ਸੁਪਰ ਸੀਡਰ ਲੈਣ। ਸੁਪਰ ਸੀਡਰ ਆਪਾਂ ਇਦਾਂ ਕੀਤਾ ਵੀ ਆਪਣਾ ਵੇਚ ਸੇਲ ਕਰਤਾ ਸੀ ਤੇ ਕਿਸੇ ਦਾ ਲਿਆ ਸੀ ਸੁਪਰ ਸੀਡਰ, ਉਹ ਚੱਲਿਆ ਸੀ ਵੀ ਉਹਨੇ ਕਣਕ ਕੇਰੀ ਸਿਰਫ ਦਸ ਕੁ ਕਿੱਲੇ ਪਿਛਲੀ ਸਾਲ, ਤੇ ਆਪਣਾ ਦੋ ਤਿੰਨ ਸਾਲ ਚੱਲ ਗਿਆ ਇਹ, ਤੇ ਹੈ ਮਾਸ਼ੀਓ ਕੰਪਨੀ ਦਾ ਹੀ ਆ, ਮਾਸ਼ੀਓ ਦਾ ਸਾਡਾ ਸੀ। ਉਹ ਆਪਾਂ ਸੌਦਾ ਮਾਰ ਲਿਆ, ਉਹਨੇ ਦਾ ਉਹ ਵੇਚ ਗਿਆ ਤੇ ਉਹਨੇ ਦਾ ਆਪਾਂ ਉਹ ਲੈ ਲਿਆ ਏ। ਪਿਛਲੇ ਸੀਜ਼ਨ ਜਿਹੜਾ ਨਵਾਂ ਆਇਆ ਏ, ਉਹ ਵੀਰ ਨੇ ਦਸ ਕੁ ਕਿੱਲੇ ਕਣਕ ਬੀਜੀ ਤੇ ਦੇ ਦਿੱਤਾ। ਤੇ ਨਾਲੇ ਉਹਨਾਂ ਦਾ ਖੁੱਬਾ ਟਰਾਲਾ, ਉਹ ਆਂਦੇ ਸਾਡਾ ਟਰਾਲਾ ਕਢਾ ਜੋ, ਨਾਲੇ ਟਰਾਲਾ ਕਢਾਈਏ ਤੇ ਨਾਲੇ ਸੁਪਰ ਸੀਡਰ ਪਾ ਲਿਆਉਂਦੇ। ਬਾਕੀ ਤੁਹਾਨੂੰ ਉੱਥੇ ਵਿਖਾਉਂਦੇ ਪੈਲੀ। ਚੈੱਕ ਕਰੋ, ਦੋ ਟਰੈਕਟਰ ਪਾਏ ਆ, ਟਰਾਲਾ ਤਾਂ ਵੀ ਨਹੀਂ ਤੁਰਿਆ, ਤੇ ਹੁਣ ਬੈਗ ਖਿੱਚਣ ਲੱਗੇ ਆ, ਤਿੰਨ ਪਾ ਕੇ ਵੇਹਨੇ, ਤਿੰਨਾਂ ਨਾਲ ਸ਼ਾਇਦ ਤਿੰਨਾਂ ਨਾਲ ਤੁਰ ਪੈਣਾ ਹਨਾ ਵੈਸੇ, ਇਹ ਤਿੰਨਾਂ ਨਾਲ ਤੁਰ ਹੀ ਪੈਣਾ ਟਰਾਲਾ। ਚੈੱਕ ਕਰੋ ਬਈ, ਇਹ ਆਪਣਾ ਗੁਰਚਰਨਪੁਰੇ ਆਲ ਸਿੰਘ। ਬੈਗ ਖਿੱਚ ਕੇ ਵੇਖਣ ਲੱਗੇ ਆ, ਜੇ ਬੈਗ ਤੁਰ ਪਿਆ ਤੇ ਨਹੀਂ ਤਾਂ ਬੰਪਰ ਨਾ ਲਾ ਦਈਏ ਟਰਾਲੇ ਨੂੰ ਹਨਾ, ਪਿੱਛੋਂ ਜ਼ਿਆਦਾ ਜ਼ੋਰ ਬੰਪਰ ਨਾ ਮਾਰਨਾ। ਚੱਲ ਵੇਹਨੇ ਕੀ ਬਣਦਾ। ਤੇ ਅਸੀਂ ਖਿੱਚ ਕੇ ਨਾਲੇ ਸੁਪਰ ਸੀਡਰ ਵੀ ਆਪਾਂ ਲੈ ਜਾਈਏ ਹੁਣ, ਵੀਰਾਂ ਦਾ ਵਾਹਵਾ ਦਿਨ ਹੋ ਗਏ ਆ, ਤੇ ਨਾਲੇ ਸੁਪਰ ਸੀਡਰ ਸਵੇਰੇ ਚੈੱਕ ਕਰਾਵਾਂਗੇ ਨਾ ਪਰਾਲੀ ਦੇ ਵਿੱਚ। ਚੈੱਕ ਕਰੋ ਉਧਰ ਸਾਡਾ ਪੁਰੇ ਵਾਲਾ ਕਿੱਦਾਂ ਆ। ਬਾਬਾ ਜੀ ਚੈੱਕ ਕਰੋ। ਔਰ ਬਾਬਾ ਵੇਨਾ ਤੁਹਾਡੇ ਕੋ ਕੀ ਆ? ਹਾਂ, ਆ ਪਾਣੀ ਤੇ ਛੱਡਿਆ ਇਹਦੇ ਵਿੱਚ। ਹਾਂ, ਕੀ ਹੋਇਆ ਜੀ?
ਠੀਕ ਠਾਕ। ਕੋਈ ਨਹੀਂ, ਧੁੱਪ ਲੱਗੀ।
ਹਾਂ, ਵੇਖੋ ਝੋਨਾ ਵੱਢਣ ਦੇ ਤੇ ਪਾਣੀ ਛੱਡਿਆ ਇਹਦੇ ਵਿੱਚ। ਥੋੜਾ ਜਿਹਾ ਹੋਰ ਛੱਡ ਲੈਂਦੇ ਨਾ, ਗਿੱਲਾ ਜਿਹਾ ਹੋਇਆ, ਤੁਰੇ ਜਾਂਦੇ ਆ।
ਲੱਗੇ ਛੱਡਣਾ, ਬੱਤੀ ਨਹੀਂ ਆਉਣ ਡਈ।
ਆਹਾ, ਇਹ ਆਪਣਾ ਕੀ ਪੁਰੇ ਵਾਲਾ ਸਰਪੰਚ ਸਿੰਘ। ਹੁਣ ਵੋਟਾਂ ਆ ਗਈਆਂ ਆਪਣੀਆਂ, ਪੂਰੀ ਜਾਇਆ ਕਰੀਏ ਲੋਕਾਂ ਵੱਲ।
ਨਾ ਨਾ, ਪੂਰੀ ਤਿਆਰੀ ਏ। ਆਹੋ, ਸਾਰੇ ਕੰਮ ਕਰਾਂਗੇ।
ਹੈਂ, ਮੈਨੂੰ ਮੈਂਬਰ ਬਣਾ ਲਾ।
ਚੱਲ
ਹਾਂ, ਚਲੋ ਇਹ ਅੱਗੇ ਪਾਉਣਾ ਏ
ਨਿਮਰਾ, ਚੱਲ।
ਇਹਨੂੰ ਖਿਲਾਰਨਾ ਕਰੇ ਖੜੀ ਕਰੇ।
ਦੁਬਾਰਾ ਕੇ ਵੇਖ ਲਈਏ।
ਵੀਡੀਓ ਬਣਾ ਕੇ।
ਆ ਨਾ ਨਾ ਯਾਰ, ਵੀਡੀਓ ਵੀਡੀਓ ਬਣਾਉਣਾ ਤੁਹਾਡੀ। ਉਹ ਭਰਾ ਬਹਿ ਜਾ। ਉਹ ਤੁਹਾਡਾ ਤੀਜਾ ਟਰੈਕਟਰ ਕਿੱਥੇ ਆ? ਉਹ ਮਸ਼ੀਨ ਰੱਖਣੀ ਇੱਥੇ। ਵੇਨੇ ਆਉਣਾ ਇਹਦਾ ਜ਼ੋਰ। ਫਾਰਮ ਸੱਠ ਆਉਂਦੇ ਨਹੀਂ। ਉਹ ਖਲੋਇਆ, ਥੱਲੇ ਲੱਗ ਜਾਣਾ ਬਾਜ। ਉਹ ਪਾਲੀਏ
ਥੋੜਾ ਗਾਂਹ ਕਰ ਲਾ ਲਵਾ, ਥੱਲੇ ਲੱਗ ਜਾਣਾ ਪਾਲੋ। ਉਹਨਾਂ ਥੋੜਾ ਗਾਂਹ ਕਰ ਲੈ।
ਫੈਨਾ ਧੱਕ ਦੋ ਪਿੱਛੇ। ਉਹ ਗਾਂਹ ਕਰ।
ਪਾਲਾ ਅੱਗੇ ਨੂੰ ਜਾ ਵੀ ਬੇਟਾ ਕੰਮ।
ਦੋ ਪਾਇਆ ਨਿਕਲ ਲਿਆ ਸੀ ਮੂੰਹ ਤੇ, ਹੁਣ ਤੀਜਾ ਪਾਉਣ ਲੱਗੇ। ਲੈ ਗਿਆ, ਲੈ ਗਿਆ। ਟਰਾਲੇ ਦੇ ਟਾਇਰ ਹੀ ਨਹੀਂ ਤੁਰਨਗੇ। ਆਉਣ ਲੱਗੇ ਇੱਥੋਂ ਪਹਿਲਾਂ, ਓਦਾਂ ਬਾਅਦ ਚੜਨਾ ਨੀ। ਆਣ ਲੱਗੇ ਫੇਰ ਹੁਣ ਇੱਥੋਂ।
ਫੇਰ ਪਰਲੇ ਪਾਸੇ ਜਾ ਕੇ ਟਰਾਲਾ ਡਿੱਗ ਪਿਆ ਜੇ।
ਉਹ ਮਗਰ ਪਾ ਲਓ ਬਾਹ ਬੈਠ ਲਾ ਲਾ ਗਾ ਇਤਰਾ ਕਰਦੇ ਹੁਣ। ਤੈਨੂੰ ਕਿਹਾ ਗੋਇਆ ਦਾ ਫੁੱਲ ਕੇ ਪਰਾਂ ਨਹੀਂ ਹੋ ਜਾਣਾ ਉਸੇ ਵੇਲੇ ਹੀ ਉਹ।
ਟਰਾਲਾ ਨਹੀਂ ਨਿਕਲਿਆ ਯਾਰ ਤਿੰਨਾਂ ਕੋ, ਫਿਰ ਚੌਥਾ ਫੋਰ ਬਾਈ ਫੋਰ ਸੱਦਿਆ, ਫਿਰ ਇਹਦੇ ਨਾਲ ਹੁਣ ਕੱਢਣ ਲੱਗੇ ਜੇ। ਚਾਰ ਟਰੈਕਟਰ ਪਾਉਣ ਲੱਗੇ ਜੇ ਅੱਜ। ਚੈੱਕ ਕਰੋ ਤੁਸੀਂ ਲੰਬਾਈ, ਚਾਰ ਟਰੈਕਟਰ ਪਾਉਣ ਲੱਗੇ ਆ। ਠੀਕ ਠਾਕ?
ਆ ਵਧੀਆ ਵਧੀਆ ਵਧੀਆ।
ਚਾਰ ਟਰੈਕਟਰ ਪਾਏ ਜੇ ਅੱਜ। ਆਹ ਲੰਬਾਈ ਚੈੱਕ ਕਰੋ। ਬਾਬੇ ਦੀ ਕਿਰਪਾ ਨਾਲ ਪੁੱਟਿਆ ਗਿਆ ਇਹ ਟਰਾਲਾ। ਮੈਂ ਤਾਂ ਫੋਰ ਬਾਈ ਫੋਰ ਹੀ ਹੁੰਦਾ ਜੀ, ਜੋ ਮਰਜ਼ੀ ਆ। ਇਹ ਆ ਐਂਡ ਤੇ ਆਪਣਾ ਟਰੈਕਟਰ ਧਾਕੜ ਹੀ ਕੰਮ ਆਉਂਦਾ। ਚੈੱਕ ਕਰੋ।
ਹੋਰ ਵੀ ਕਿੱਥੋਂ ਬਣਾਉਣਾ?
ਕਿੱਦਾਂ ਆ ਗਏ ਜੇ?
ਇੱਥੇ ਕਰ।
ਆ ਹੀ ਗਏ ਆ ਨਾ। ਐਂਡ ਤੇ ਕੰਮ ਤੁਸੀਂ ਭਰਾ ਆਉਂਦਾ। ਕਿੱਦਾਂ ਸਰਪੰਚ ਸਾਹਿਬ?
ਮੈਂ ਨਾ ਓਕੇ ਰਿਪੋਰਟਾਂ ਹੋ ਗਈਆਂ ਗੇ।
ਪੂਰੀਆਂ। ਚੈੱਕ ਕਰੋ ਟਰੈਕਟਰ। ਆ ਵੇਖੀ ਤੇਰਾ ਡੇਪੇ ਭਰਾਵਾ।